ਇਹ ਗੱਲਾਂ ਉਹਨਾਂ ਉੱਤੇ ਨਸੀਹਤ ਦੇ ਲਈ ਹੋਈਆਂ।
ਇਹ ਗੱਲਾਂ ਉਹਨਾਂ ਉੱਤੇ ਨਸੀਹਤ ਲਈ ਹੋਈਆਂ, ਨਸੀਹਤ ਲਈ ਹੋਈਆਂ। ਹਾਂ।
ਅਤੇ ਸਾਨੂੰ ਮੱਤ ਦੇਣ ਲਈ ਲਿਖੀਆਂ ਹੋਈਆਂ ਹਨ।
ਹਾਂ, ਉਹ ਜਿਹੜੀਆਂ ਗੱਲਾਂ ਉਹਨਾਂ ਤੇ ਬੀਤੀਆਂ ਹੋਈਆਂ ਨਸੀਹਤ ਦੇਣ ਲਈ, ਤੇ ਇਹ ਲਿਖੀਆਂ ਇਸ ਕਰਕੇ ਆ ਤੁਹਾਨੂੰ ਤੇ ਮੈਨੂੰ ਮੱਤ ਦੇਣ ਲਈ। ਕਾਹਦੇ ਲਈ ਬੋਲੋ?
ਮੱਤ।
ਇਸ ਕਰਕੇ ਲਿਖਿਆ ਗਿਆ ਹੈ ਮੱਤ ਦੇਣ ਲਈ। ਕੀ ਦੇਣ ਲਈ?
ਮੱਤ ਦੇਣ ਲਈ।
ਬੋਲੋ, ਮੱਤ ਦੇਣ ਲਈ ਲਿਖੀਆਂ ਹੋਈਆਂ ਵਾ ਕਿ ਜਿਨ੍ਹਾਂ ਲੋਕਾਂ ਨੂੰ ਮੱਤ ਨਹੀਂ ਨਾ ਹੈਗੀ, ਉਹ ਮੱਤ ਲੈ ਲੈਣ ਬਾਈਬਲ ਪੜ੍ਹ ਕੇ। ਠੀਕ ਹੈ, ਕਿ ਸਵਰਗ ਰਾਜ 'ਚ ਕਿਹੜੇ ਬੰਦੇ ਜਾਣੇ ਆ, ਨਰਕ 'ਚ ਕਿਹੜੇ ਲੋਕ ਜਾਣੇ ਆ। ਇਹ ਮੱਤ ਦੇਣ ਲਈ ਪਰਮੇਸ਼ਰ ਦਾ ਵਚਨ ਲਿਖਿਆ ਆ ਵਾ। ਇਹ ਜਿਹੜੀਆਂ ਗੱਲਾਂ ਲਿਖੀਆਂ ਹੈ, ਜੇ ਚੰਗੀਆਂ ਲਿਖੀਆਂ ਗਈਆਂ ਉਹ ਵੀ ਸਾਡੀ ਮੱਤ ਵਾਸਤੇ ਲਿਖੀਆਂ ਗਈਆਂ, ਜੇ ਮਾੜੀਆਂ ਲਿਖੀਆਂ ਗਈਆਂ ਹੈ ਉਹ ਵੀ ਸਾਡੀ ਮੱਤ ਵਾਸਤੇ ਲਿਖੀਆਂ ਗਈਆਂ ਹੈ ਕਿ ਮਾੜਾ ਕਰੋਗੇ, ਆਹ ਕੰਮ ਕਰੋਗੇ, ਇਹਦੀ ਸਜ਼ਾ ਆ। ਠੀਕ ਹੈ, ਚੋਰੀ ਕਰੋਗੇ।